ਦਿਓ ਜੀ, ਆ ਜਾਓ।
ਅਸੀਂ ਐਸਪੀ ਸਾਹਿਬ
ਇਹਨਾਂ ਨੇ ਆਪ ਹੀ ਕਿਹਾ ਸੀਗਾ ਜੀ, ਚੇਅਰਮੈਨ ਸਾਹਿਬ ਆਉਣਗੇ, ਤੁਸੀਂ ਆਪ।
ਅਸੀਂ ਜਵਾਬ ਸੁਣਨ ਲਈ ਰੈਡੀ ਹਾਂ, ਪਰ ਮਸਲਾ ਇਹ ਹੈ ਕਿ ਜਿਹੜੀ ਚੇਅਰਮੈਨ ਨੂੰ, ਜਿਹੜੀ ਚੇਅਰਪਰਸਨ ਨੂੰ ਸਾਡੇ ਪੈਸੇ ਦੀ ਤਨਖਾਹ ਮਿਲਦੀ, ਜਵਾਬਾਂ ਦੇ ਸਵਾਲਾਂ ਦੇ ਜਵਾਬ ਦੇਣ ਲਈ ਰੈਡੀ ਨਹੀਂ ਗੀ, ਜਿਹਦੇ ਨਾਲ ਵਾਅਦਾ ਹੋਇਆ ਇੱਕ ਮਹੀਨਾ ਤੇ 5 ਦਿਨ ਪਹਿਲਾਂ। ਕਮਾਲ ਦੀ ਗੱਲ ਹੈ। ਕੀ ਇਹ ਮੈਂ ਪੁੱਛਣਾ ਚਾਹੂੰਗਾ ਭਗਵੰਤ ਮਾਨ ਜੀ, ਇਹਨਾਂ ਨੂੰ ਚੇਅਰਪਰਸਨ ਬਣਾਇਆ ਜੋ ਸਾਡੇ ਸਵਾਲਾਂ ਦੇ ਜਵਾਬ ਨਹੀਂ ਦੇਣਗੇ? ਇਹ ਹੋਇਆ ਸੀ, ਹੋਇਆ ਤੁਹਾਡੇ, ਮੈਂ ਤੁਹਾਨੂੰ ਵੇਖ ਕੇ ਸਤਿ ਸ਼੍ਰੀ ਅਕਾਲ ਵੀ ਬੁਲਾਈ, ਆਪਣੀ ਗੱਲ ਵੀ ਹੋਈ, ਵਾਅਦਾ ਵੀ ਕੀਤਾ ਤੁਸੀਂ, ਤੇ ਫੇਰ ਵੀ ਉਹ ਹੈ ਨਹੀਂ ਜੀ। ਰਿਪਰੈਜ਼ੈਂਟੇਟਿਵ ਆਉਣਗੇ। ਚਲੋ ਜੀ, ਇਹ ਹੋ ਚੁੱਕੀ ਗੱਲ, ਹੁਣ ਆਪਾਂ ਗੱਲ ਨੂੰ ਨਹੀਂ ਰੋਕਣਾ। ਆਜੋ ਸਰ।
ਘੇਰਾ ਖੁੱਲਾ ਕਰੋ ਜੀ, ਘੇਰਾ।
ਇੱਕ ਮਿੰਟ, ਇੱਕ ਮਿੰਟ, ਪਿੱਛੇ ਉੱਧਰ ਹੋ ਜਾ, ਬਹਿ ਜਾ।
Member secretary.
Member secretary, member secretary, member secretary.
15 MLD CTP ਵੱਲੋਂ ਅਪੀਲ ਨੰਬਰ 48 ਆਫ 2024 ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨਵੀਂ ਦਿੱਲੀ ਦੇ ਸਨਮੁਖ ਕੀਤੀਆਂ ਗਈਆਂ ਹਨ। ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨਵੀਂ ਦਿੱਲੀ ਵੱਲੋਂ ਉਕਤ ਕੇਸਾਂ ਦੀ ਸੁਣਵਾਈ ਕਰਦੇ ਹੋਏ ਮਿਤੀ 9/12/2024 ਰਾਹੀਂ ਹੁਕਮ ਕਰਦੇ ਹੋਏ ਬੋਰਡ ਦੇ ਨਿਰਦੇਸ਼ਾਂ ਉੱਪਰ ਰੋਕ ਲਗਾਈ ਹੈ।
ਇਹ ਝੂਠ ਹੈ।
ਇੱਕ ਮਿੰਟ ਜੀ, ਕੰਪਲੀਟ ਕਰ ਅਤੇ ਜੋ ਕਿ ਸੀਟੀਪੀਜ਼ ਵੱਲੋਂ ਐਨਵਾਇਰਮੈਂਟਲ ਨੋਰਮਸ ਦੀ ਪੂਰਤੀ ਉਪਰੰਤ ਨਿਰਧਾਰਤ ਹੈ।
ਹੁਣ ਕਰ ਲੈਣ ਦਿਓ, ਕਰ ਲੈਣ ਦਿਓ।
ਉਕਤ ਨਿਰਦੇਸ਼ ਕੇਸਾਂ ਵਿੱਚ ਬੋਰਡ ਦੇ ਹੁਕਮਾਂ ਨੂੰ ਲਾਗੂ ਕਰਨ ਦੇ ਲਈ ਪਬਲਿਕ ਐਕਸ਼ਨ ਕਮੇਟੀ ਵੱਲੋਂ ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨਵੀਂ ਦਿੱਲੀ ਅੱਗੇ ਪਹੁੰਚ ਕਰਦੇ ਹੋਏ 50 ਐਮਐਲਡੀ ਸੀਟੀਪੀ ਦੇ ਕੇਸ ਵਿੱਚ OA number 300 1325 of 2024, 40 MLD ਸੀਟੀਪੀਜ਼ ਦੇ ਕੇਸ ਵਿੱਚ OA number 1326 of 2024 ਅਤੇ 15 ਐਮਐਲਡੀ ਸੀਟੀਪੀ ਦੇ ਕੇਸ ਵਿੱਚ OA number 1327 of 2024 ਦਾਇਰ ਕੀਤੀ ਗਈ ਹੈ। ਇਹ ਕੇਸ ਮਾਨਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨਵੀਂ ਦਿੱਲੀ ਦੇ ਹੈ।
ਵਿਚਾਰ ਅਧੀਨ
ਇੱਕ ਦੱਸਿਓ ਜੀ ਕਿ ਜੇ ਆਰਡਰ ਹੋ ਗਿਆ, ਤੁਸੀਂ ਕਹਿਤਾ ਕਿ ਅਸੀਂ ਵੀ ਇਹਨਾਂ ਤੇ ਕੇਸ ਕਰਤਾ, ਜੁਰਮਾਨਾ ਵੀ ਕਰਤਾ, ਫਿਰ ਉਹ ਬੰਦ ਕਿਉਂ ਨਹੀਂ ਹੋ ਰਹੀ?
ਉਹਦੇ ਚ ਇੱਦਾਂ ਹੈ ਜੀ, ਜਿਹੜਾ ਜੁਰਮਾਨਾ
ਉਹ ਚ ਕਿਤੇ ਵੀ ਗ੍ਰੀਨ ਟ੍ਰਿਬਿਊਨਲ ਨੇ ਇਸੇ ਪਹਿਲੇ ਤੇ ਗੱਲ ਕਿਤੇ ਵੀ ਕਿਹਾ ਹੈ
ਪਹਿਲਾ ਸਵਾਲ, ਪਹਿਲਾ ਸਵਾਲ।
ਜੀ
ਕਿ ਇਹਨਾਂ ਨੂੰ ਚੱਲਣ ਦਿਓ?
ਨਹੀਂ, ਉਹਦੇ ਵਿੱਚ ਅਸੀਂ
ਦੱਸੋ, ਦੱਸੋ।
ਨਾ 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 ਨਾ, ਉਹ ਪੜੋ, ਪੜੋ, ਪੜੋ।
ਪੜੋ, ਪੜੋ ਜ਼ਰਾ, ਤੁਹਾਡੇ ਆਪਣੇ ਆਪ ਦੇ ਸਵਾਲ ਚ।
ਐਨਜੀਟੀ ਦਾ ਆਰਡਰ ਪੜੋ।
ਐਨਜੀਟੀ ਦਾ ਆਰਡਰ ਪੜ੍ਹ ਦਿਓ।
9/12।
ਐਨਜੀਟੀ ਦਾ ਆਰਡਰ
9/12/24 ਦੇ ਆਰਡਰ।
ਪੜੋ, ਪੜੋ, ਆਰਡਰ ਪੜੋ।
ਆਰਡਰ ਪੜ੍ਹ ਦਿਓ।
ਪੜ੍ਹ ਕੇ ਸੁਣਾ ਦਿਓ।
ਹਾਂਜੀ, ਇਹਦੇ ਨਹੀਂ, ਆਹ ਦੇਖੋ।
ਕਿੱਥੇ ਕਿੱਥੇ ਰੋਕ ਲਾਈ ਹੈ, ਦਿਖਾਓ। ਪੂਰਾ ਪੜਿਓ ਜੇ।
We direct till the next date of hearing, no coercive steps in pursuance to the impugned order will be taken, subject to compliance with ਉਹ ਮੈਂ ਜਵਾਬ 'ਚ ਵੀ ਬੋਲਿਆ ਜੀ,
ਅੱਗੇ ਪੜੋ। subject to compliance, ਇਹਦਾ ਕੀ ਮਤਲਬ ਹੈ?
ਇਹਦਾ ਕੀ ਮਤਲਬ ਹੈ?
ਸਬਜੈਕਟ ਟੂ ਕੰਪਲਾਈਂਸ ਦਾ ਮਤਲਬ ਕੀ ਹੈ ਜੀ?
Subject to environment norms and
Environment clearance conditions.
Environment clearance ਦੇ ਲਈ ਹੀ ਅੰਡਰ ਪ੍ਰੋਸੈਸ ਹੈ ਨਾ ਮੈਟਰ ਜੀ।
ਤੁਸੀਂ ਸਮਝ ਨਹੀਂ ਰਹੇ ਗੱਲ।
ਗੱਲ ਇਹ ਹੈ ਕਿ ਐਨਵਾਇਰਮੈਂਟ ਦੇ ਹਿਸਾਬ ਨਾਲ ਹੀ ਤਾਂ ਉਹ ਬੰਦ ਹੋ ਰਹੇ ਸੀ।
ਆਹੀ ਤਾਂ ਝੂਠ ਹੈ।
ਐਨਵਾਇਰਮੈਂਟ
ਉਹਨਾਂ ਨੇ ਕੀ ਕਿਹਾ, ਸੁਣ ਲਓ ਗੱਲ। ਉਹਨਾਂ ਨੇ ਇਹ ਨਹੀਂ ਕਿਹਾ ਕਿ ਇਹਦੇ ਲਈ ਸਟੇ ਦਿੱਤਾ ਜਾਂਦਾ ਹੈ। ਉਹਨਾਂ ਨੇ ਕਿਹਾ ਜਿਹੜੀਆਂ ਆਹ ਚੀਜ਼ਾਂ ਜੇ ਪੂਰੀਆਂ ਨਹੀਂ ਹੁੰਦੀਆਂ ਤਾਂ ਇਹ ਬੰਦ ਕਰਨਾ ਚਾਹੀਦਾ ਹੈ। ਆਹੀ ਹੈ ਇਹਦੇ ਵਿੱਚ। ਤੇ ਉਹ ਚੀਜ਼ਾਂ ਕਿੱਥੇ ਪੂਰੀਆਂ ਹੋ ਰਹੀਆਂ?
ਇਹ ਤਾਂ ਤੁਸੀਂ
ਐਨਵਾਇਰਮੈਂਟ ਦੇ ਜੋ ਰੂਲ ਐਂਡ ਰੈਗੂਲੇਸ਼ਨ ਨੇ, ਉਹ ਫਾਲੋ ਕਿੱਥੇ ਹੋ ਰਹੇ ਨੇ?
ਤੁਸੀਂ ਉਹਦੇ 'ਚ ਸਟੇ ਨੂੰ ਹਾਈਲਾਈਟ ਕਰਕੇ ਦਿਖਾ ਦਿਓ ਵੀ ਉਹਨਾਂ ਨੂੰ ਸਟੇ ਮਿਲੀ ਹੈ ਜਾਂ
ਸਟੇ ਨਹੀਂ, ਕੋਰੋਸਿਵ ਸਟੈਪ ਤੇ
ਨੋ ਕੋਰਸਿਵ ਤੋਂ ਅੱਗੇ ਵੀ ਤਾਂ
ਅਗਲੀ ਲਾਈਨ ਵੀ ਤਾਂ ਲਿਖੀ ਹੈ।
ਉਹ ਤੋਂ ਬਾਅਦ ਤੁਸੀਂ
ਅਗਲੀ ਲਾਈਨ ਵੀ ਤਾਂ ਲਿਖੀ ਹੈ।
ਹਾਂ, ਉਸ ਤੋਂ ਬਾਅਦ ਤੁਸੀਂ ਐਨਜੀਟੀ ਫੇਰ ਆਪਣੀ ਅਪੀਲ ਪਾਈਆਂ ਨੇ, ਜਿੰਨੀਆਂ ਪਾਈਆਂ ਨੇ।
ਉਹ ਤਾਂ ਸਾਡੀਆਂ ਗਈਆਂ, ਤੁਹਾਨੂੰ ਤਾਂ ਨਹੀਂ ਐਨਜੀਟੀ ਨੇ ਰੋਕਿਆ ਕਿਤੇ ਵੀ।
ਤੁਹਾਨੂੰ ਤਾਂ ਨਹੀਂ ਕਿਹਾ ਐਨਜੀਟੀ ਨੇ ਰੋਕਿਆ।
ਜਾਂ ਤਾਂ ਮੇਰਾ ਜਵਾਬ ਸੁਣ ਲਓ ਪਲੀਜ਼।
ਹਾਂ, ਦੱਸੋ ਦੱਸੋ ਦੱਸੋ।
ਉਹਦੇ ਵਿੱਚ ਤੁਸੀਂ ਅਪੀਲਾਂ ਪਾ ਲਿਓ, ਆਪਣਾ ਸਾਰਾ ਕੰਮ ਅੱਜ ਦੀ ਡੇਟ 'ਚ ਮਾਨਯੋਗ ਐਨਜੀਟੀ ਦੇ ਵਿੱਚ ਪਿਆ, ਤੁਹਾਡੀਆਂ ਅਪੀਲਾਂ ਦਾ ਜਵਾਬ।
ਸਰ, ਟੋਟਲ ਰੋਂਗ, ਟੋਟਲ ਗਲਤ। ਸੁਣ ਲਓ ਗੱਲ, ਸੁਣ ਲਓ, ਸੁਣ ਲਓ।
ਅਸੀਂ ਦੇਖੋ ਤੁਹਾਨੂੰ ਪੜ੍ਹ ਕੇ
ਇੱਕ ਮਿੰਟ ਪੜ੍ਹ ਕੇ, ਇਹਦਾ ਮਤਲਬ ਇਹ ਥੋੜੀ ਕਿ ਤੁਸੀਂ ਝੂਠ ਪੜ੍ਹ ਕੇ ਚਲੇ ਜਾਓਗੇ ਤਾਂ ਗੱਲ ਖਤਮ ਹੋ ਗਈ। ਆ ਜਿਹੜਾ ਪੜ੍ਹਿਆ ਲਿਖਿਆ, ਉਹਦੇ ਤੇ ਲਾਈਨ ਪੜ੍ਹੀ ਹੈ। ਬੋਲੋ ਜਸਕੀਰਤ ਜੀ, ਜ਼ੋਰ ਦੀ ਬੋਲੋ।
ਕੋਈ ਵਕੀਲ ਇਹ ਗੱਲ ਨੂੰ ਤਸਦੀਕ ਕਰ ਦੇਵੇ, ਤੁਸੀਂ ਸਹੀ ਕਹਿ ਰਹੇ ਹੋ। ਕੋਈ ਵਕੀਲ।
ਲਿਆਓ ਜੀ, ਬੁਲਾ ਲਓ।
ਤੁਸੀਂ ਝੂਠ ਬੋਲ ਰਹੇ ਹੋ।
ਅੱਛਾ, ਤੁਸੀਂ
ਜਵਾਬ ਫਾਈਲ ਨਹੀਂ, ਤੁਹਾਨੂੰ ਕਿਤੇ ਕੋਰਟ ਨੇ ਰੋਕਿਆ ਕਿਤੇ?
ਅਸੀਂ ਜਵਾਬ ਫਾਈਲ ਦੁਬਾਰਾ ਵੀ ਕੀਤਾ ਐਨਜੀਟੀ, ਮਾਨਯੋਗ ਐਨਜੀਟੀ 'ਚ ਪਿਆ।
ਦੇ ਲੈਵਲ ਤੇ ਇੱਕ ਦੱਸਿਓ ਜੀ, ਇੱਕ ਗੱਲ ਦੱਸ ਦਿਓ, ਸਿਰਫ ਇੱਕ ਗੱਲ, ਇਹ ਐਨਜੀਟੀ ਨੇ ਰੋਕਿਆ?
ਐਨਜੀਟੀ ਵੱਲੋਂ, ਮਾਨਯੋਗ ਐਨਜੀਟੀ ਵੱਲੋਂ ਨੋ ਕੋਰੋਸਿਵ ਐਕਸ਼ਨ ਲਿਖਿਆ ਹੋਇਆ।
ਸਰ, ਨੋ।
ਅਗਲੀ ਲਾਈਨ ਕੀ ਲਿਖੀ ਹੈ? ਅਗਲੀ ਲਾਈਨ, ਅਗਲੀ ਲਾਈਨ।
ਅਗਲੀ ਲਾਈਨ ਲਿਖਿਆ, subject to condition of environment clearance.
ਹਾਂ।
ਉਹਦੇ ਲਈ
ਇੱਕ ਮਿੰਟ, ਇੱਕ ਮਿੰਟ।
ਐਮਓਈਐਫਸੀਸੀ ਹੈ, ਉਹਨਾਂ ਕੋਲ ਹੀਅਰਿੰਗ ਚੱਲ ਰਹੀ ਹੈ 5/12 ਨੂੰ। ਤੁਹਾਨੂੰ ਪਤਾ ਉਹਨਾਂ ਜੀ, ਉਹਨਾਂ ਨੇ ਬੁਲਾਇਆ ਤੁਹਾਨੂੰ ਵੀ। ਉਹਨਾਂ ਨੇ ਕਿਹਾ ਵੀ ਅਸੀਂ ਨੈਕਸਟ ਹੀਅਰਿੰਗ ਤੱਕ ਆਪਦਾ ਜਵਾਬ ਫਾਈਲ ਕਰਨਾ।
ਐਮਓਐਫਸੀਸੀ ਕੋਰਟ ਤੋਂ ਉੱਤੇ ਹੋ ਗਈ ਹੈ?
ਨਹੀਂ, ਕੋਰਟ ਨਹੀਂ, ਉਹਦੇ ਚ ਉਹਨਾਂ ਨੂੰ ਡਾਇਰੈਕਸ਼ਨ ਕੀਤੀ ਹੈ ਜੀ।
ਉਹਨਾਂ ਨੂੰ ਡਾਇਰੈਕਸ਼ਨ ਕੀਤੀ ਹੈ।
ਉਹ ਤੋਂ ਅਗਲਾ ਆਰਡਰ ਵੀ ਪੜੋ ਨਾ, 22/7/22 ਦਾ ਜਿਹੜਾ ਆਰਡਰ ਹੈ ਜੀ।
ਨੇ ਇੱਕ ਤੁਹਾਨੂੰ ਪਹਿਲਾਂ ਆਰਡਰ ਹੋ ਚੁੱਕਿਆ ਹੈ, ਤੁਸੀਂ ਆਰਡਰ ਕਰਤਾ ਬੰਦ ਕਰਨ ਦਾ, ਉਸ ਆਰਡਰ ਨੂੰ ਉਹਨਾਂ ਨੇ ਇੰਪਲੀਮੈਂਟ ਕਰਨ ਤੋਂ ਰੋਕਿਆ ਨਹੀਂਗਾ।
ਕਿਤੇ stay ਨਹੀਂ ਹੋਈ।
ਉਹਨਾਂ ਨੇ ਕਿਹਾ ਐਨਵਾਇਰਮੈਂਟ ਦੇ ਹਿਸਾਬ ਨਾਲ ਕਰੋ ਗੱਲ ਨੂੰ।
ਮੈਂ ਪੜ੍ਹ
ਕਿੱਥੇ ਰੁਕੀ ਹੋਈ ਹੈ ਗੱਲ?
ਪੜਿਓ ਜੀ ਜਸਕੀਰ ਜੀ, ਪੜਿਓ।
ਸਟੇ ਕਿੱਥੇ ਦਿੱਤਾ ਹੈ?
ਆ ਫੜਾਇਓ ਜੀ ਆਰਡਰ, ਫੜਾਇਓ।
ਇਹੀ ਆਰਡਰ ਮੈਂ ਪੜ੍ਹ ਦਿਆਂ ਇੱਕ ਵਾਰ।
ਆ ਪੜ੍ਹ ਦਿਓ, ਪੜ੍ਹ ਦਿਓ।
ਤੁਹਾਨੂੰ ਕੋਮਾ ਕੁਮਾ ਕਿੱਥੇ ਲੱਗਦਾ, ਉਹ ਵੀ ਤਾਂ ਮੈਂ ਦੱਸ ਦਿਆਂ, ਉਹਦਾ ਮਤਲਬ ਕੀ ਹੈ। ਲਿਆਓ।
ਅਗਲੇ ਪੇਜ ਤੇ, ਹਾਂਜੀ।
ਕਿੱਥੇ ਲਿਖਿਆ ਸੀ?
ਮੈਂ ਦੇ ਰਿਹਾ, ਉਹ ਦੇ ਰਿਹਾ ਸਰ, ਦੇ ਰਿਹਾ।
ਖੜ ਜਾ ਸ਼ਰ।
In the other two appeals, ਕਿਉਂਕਿ ਇੱਕ ਦੀ ਗੱਲ ਉੱਤੇ ਹੋ ਗਈ ਜਿਹਦੇ ਚ ਜ਼ੀਰੋ ਲਿਕੁਇਡ ਡਿਸਚਾਰਜ ਸੀਗਾ, ਇਹ ਬਾਕੀ ਦੋ ਦੀ ਜ਼ੀਰੋ ਲਿਕੁਇਡ ਡਿਸਚਾਰਜ ਵਾਲਾ ਵੀ ਉਹਨਾਂ ਨੇ ਤੁਹਾਨੂੰ ਕੋਈ ਫਰਕ ਨਹੀਂ ਕੀਤਾ, ਉਹਨਾਂ ਨੇ ਕਿਹਾ ਉਹਨੂੰ ਲਾਗੂ ਕਰੋ। In the other two appeal wherein the interim order has been passed. ਤੁਹਾਨੂੰ ਇੰਟਰਿਮ ਆਰਡਰ ਦਾ ਮਤਲਬ ਪਤਾ ਹੈ ਜੀ? ਕੀ ਹੁੰਦਾ ਇੰਟਰਿਮ ਆਰਡਰ?
ਟਰਮ ਆਰਡਰ ਜਿਹੜਾ ਪਹਿਲਾਂ ਫਾਈਨਲ ਆਰਡਰ ਤੋਂ ਪਹਿਲਾਂ।
ਜ਼ੋਰ ਦੀ ਬੋਲੋ ਮਾੜਾ ਜ਼ੋਰ।
ਉਹਦਾ ਮਤਲਬ ਇਹ ਨਹੀਂ ਹੁੰਦਾ ਕਿ ਫਾਈਨਲ ਆਰਡਰ ਜਦ ਤੱਕ ਆ ਨਹੀਂ ਜਾਂਦਾ, ਤਦ ਤੱਕ ਇੰਟਰਿਮ ਲਾਗੂ ਨਹੀਂ ਕਰਨਾ। ਆਹ ਇੰਟਰਿਮ ਆਰਡਰ ਹੈ ਜਿਹੜਾ ਮੇਰੇ ਹੱਥ 'ਚ ਹੈ। ਇਹ ਤੁਹਾਨੂੰ ਇੰਟਰਿਮ ਆਰਡਰ ਲਾਗੂ ਕਰਨ ਦਾ ਹੁਕਮ ਹੋ ਚੁੱਕਾ ਹੈ। Honourable Justice Prakash Srivastava, chairperson, Honourable Doctor Senthil Vel, expert member. ਇਸ ਕੋਰਟ ਨੇ, ਜਿਹੜੀ ਕਿ principal bench of court number 1, chairperson bench ਜਿਹੜੀ ਹੈਗੀ ਹੈ, ਉਹਨੇ ਤੁਹਾਨੂੰ ਇਸ ਤੋਂ ਕਲੀਅਰ ਕੀ ਆਰਡਰ ਦਊਗੀ ਕੋਈ? ਮੈਂ ਪੜ੍ਹਦਾ ਜੀ order. There is clear environmental clearance condition, clear environmental clearance condition that there will be no discharge of effluent oblique treated water in Buddha Nala. ਇਹ environment clearance condition ਹੈ ਜੀ, ਤੁਸੀਂ ਮੰਨਦੇ ਹੋ ਇਹ ਹੈਗੀ ਹੈ?
ਐਨਵਾਇਰਮੈਂਟ ਕਲੀਅਰੈਂਸ ਹੈਗੀ ਹੈ।
ਹੈਗੀ ਹੈ ਨਾ ਇਹ ਕੰਡੀਸ਼ਨ ਉਹਦੇ ਚ?
ਈਸੀ ਦੀ ਜਿਹੜੀ
2013 ਦੀ ਜਿਹੜੀ ਈਸੀ ਹੈ, ਉਹਦੇ ਚ 4 ਨੰਬਰ ਕੰਡੀਸ਼ਨ ਹੈ, ਇਹ ਹੈਗੀ ਹੈ ਜੀ ਵਿੱਚ? ਪਹਿਲੇ ਇਹ ਗੱਲ ਕਲੀਅਰ ਕਰ ਲਓ।
ਪਹਿਲਾਂ ਤਾਂ ਇਹ
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਸਾਹਿਬ।
ਮੈਂ ਜਿਹੜੀ ਚੀਜ਼ ਹੈਗੀ ਆ, ਜਿਹੜੀ ਐਨਵਾਇਰਮੈਂਟ ਦੀ ਤੁਸੀਂ ਗੱਲ ਕਰਦੇ ਵੀ ਆਹ ਆਰਡਰ ਆਇਆ ਸੀ, ਇਹ ਆਰਡਰ ਤੋਂ ਬਾਅਦ ਤੁਸੀਂ
ਰੁਕੋ, ਰੁਕੋ ਤੁਸੀਂ।
ਮੈਂ ਉੱਥੇ ਆ ਰਿਹਾ।
ਮੇਰੀ ਪੂਰੀ ਗੱਲ ਸੁਣੋ ਜੀ। ਜਦੋਂ ਜਿਹੜਾ ਆਰਡਰ ਆਇਆ, ਆਰਡਰ ਦੇ ਵਿੱਚ ਤੁਸੀਂ ਲਿਖਤਾ ਵੀ ਇਹਨਾਂ ਨੇ ਕ੍ਰੋਸ ਐਕਸ਼ਨ ਨਹੀਂ ਲਿਆ, ਤੁਸੀਂ ਉਹਦਾ ਅਪੀਲਾਂ ਕਰਤੀਆਂ। ਅਪੀਲ ਅੱਜ ਦੀ ਡੇਟ 'ਚ ਵੀ ਆਪਣੀ ਐਨਜੀਟੀ
ਸਰ, ਕਿਸੇ ਨੇ ਅਪੀਲ ਕਰਤੀ, ਠੀਕ ਹੈ। ਤੁਸੀਂ ਕੀ ਕਰ ਰਹੇ ਹੋ ਜੀ? ਤੁਸੀਂ ਆਪਣਾ ਦੱਸੋ।
ਉਸੇ ਦੇ ਵਿਰੁੱਧ ਕੀਤਾ।
ਤੁਸੀਂ ਸਾਡੀ ਅਪੀਲ ਨੂੰ ਛੱਡੋ।
ਆਪਾਂ ਸ਼ਾਂਤ ਰਹੀਏ।
ਤੁਹਾਨੂੰ ਆਰਡਰ ਕੀ ਹੋਇਆ? ਤੁਸੀਂ ਆਰਡਰ ਦੀ ਗੱਲ ਕਰੋ, ਤੁਸੀਂ ਇੰਪਲੀਮੈਂਟ ਕਿਉਂ ਨਹੀਂ ਕਰ ਰਹੇ?
ਆਪਾਂ ਗੱਲ ਨਾ ਕਰ
ਇਹਨਾਂ ਨੂੰ ਬੋਲ, ਬੋਲੋ ਬੋਲੋ।
ਅਸੀਂ
ਨਹੀਂ ਨਹੀਂ, ਕਰੋ ਸਾਹਿਬ ਜੀ, ਕਰੋ।
ਸਾਡੀ ਇਹ ਗੱਲ ਆ ਜੀ, ਜਿਹੜਾ ਅਸੀਂ ਨਹੀਂ, ਤੁਸੀਂ ਕਹਿੰਦੇ ਨਹੀਂ ਕਰ ਸਕੇ, ਨਹੀਂ ਕੀਤਾ, ਉਹਦੇ ਸੰਬੰਧ ਤੁਸੀਂ ਐਨਜੀਟੀ ਚਲੇ ਗਏ ਜੀ। ਐਨਜੀਟੀ ਨੇ ਤੁਹਾਨੂੰ ਕਹਿਤਾ ਵੀ ਉਸ ਤੋਂ ਬਾਅਦ ਕੰਟੀਨਿਊ ਡੇਟਾਂ ਪੈ ਰਹੀਆਂ ਨੇ।
ਮੈਂ ਉਹਦਾ ਦੱਸਦਾ ਤੁਹਾਨੂੰ।
ਪਹਿਲਾਂ ਪੂਰੀ ਗੱਲ ਸੁਣੋ ਜੀ। ਕੰਟੀਨਿਊ ਡੇਟਾਂ ਪੈ ਰਹੀਆਂ ਨੇ। ਫਿਰ ਉਹਨਾਂ ਜਦੋਂ ਰੌਲਾ ਵੀ ਇਹਦੇ ਵਿੱਚ ਪਾਣੀ ਛੱਡਾਂ ਜਾਂ ਐਮਓਐਫ ਕੋਲ ਉਹ ਕਰਤੀ, ਹੀਅਰਿੰਗ ਦੇਤੀ। ਐਮਓਐਫ ਜੇ ਹੁਣ 13 ਤਰੀਕ ਨੂੰ ਜੋ ਵੀ ਸਾਨੂੰ ਉੱਥੇ ਆਰਡਰ ਆਊਗਾ, ਜੋ ਸਾਨੂੰ ਐਨਜੀਟੀ ਕਹੇਗੀ, ਸਿਰ ਮੱਥੇ ਤੇ ਸਾਰਾ ਕੁਝ ਕਰਾਂਗੇ ਜੀ। ਉਹ ਹੁਣ ਐਨਜੀਟੀ ਦੇ ਜੋ ਦੇਖੋ ਆਪਾਂ ਨੂੰ ਸਾਰਿਆਂ ਨੂੰ
ਤੁਹਾਨੂੰ ਕੋਰਟ ਨੇ ਕਿਤੇ ਵੀ ਆਰਡਰ ਕੀਤੇ ਜੀ? ਆਰਡਰ ਫੋਲੋ ਨਹੀਂ ਕਰਨੇ ਤੁਸੀਂ?
ਜਦ ਅੱਜ ਦੀ ਡੇਟ 'ਚ ਜਿਹੜੀ
ਆ ਐਨਜੀਟੀ ਨੇ ਨਹੀਂ ਕਿਹਾ।
ਇੱਕ ਮਿੰਟ, ਇੱਕ ਮਿੰਟ।
ਸਾਡੀ ਸਾਰੀ ਨਾ ਐਨਜੀਟੀ ਸਾਨੂੰ ਜਿਹੜੇ ਸਾਰੇ ਕੰਮ ਅਸੀਂ ਐਕਸ਼ਨ ਨਾਲ ਦੀ ਨਾਲ ਲੈ ਰਹੇ ਹਾਂ, ਜਿਹੜੀਆਂ ਤੁਸੀਂ ਉਹਨੇ ਈਸੀਆਂ ਅਸੀਂ ਲਾ ਰਹੇ ਹਾਂ, ਜਿਹੜੀਆਂ ਰਿਕਵਰ ਕਰਨੀਆਂ ਉਹ ਕਰ ਰਹੇ ਹਾਂ, ਜਿਹੜਾ ਕੋਈ ਉਹ 'ਚ ਇਫੈਕਟ ਆ ਜਿਹੜਾ ਕੰਮ ਕਰਾਉਣ ਦੀ, ਉਹ ਸਾਰੀ ਸਰਕਾਰਾਂ ਕੰਮ ਕਰ ਰਹੀਆਂ ਨੇ, ਬੁੱਢੇ ਨਾਲੇ ਨੂੰ ਸਾਫ਼ ਕਰਨ ਦਾ ਕੰਮ ਕਰ ਰਹੀਆਂ ਨੇ, ਅੱਗੇ ਨਾਲੋਂ ਇੰਪਰੂਵਮੈਂਟ ਹੋ ਰਹੀ ਹੈ, ਸਰਕਾਰ ਪੂਰਾ ਜ਼ੋਰ ਨਾਲ ਆਪਣਾ ਕੰਮ ਕਰ ਰਹੀ ਹੈ ਜੀ। ਮੈਨੂੰ ਇਹ ਆ ਵੀ
ਤੁਸੀਂ ਬੁਨਿਆਦੀ ਸਵਾਲ ਦਾ ਜਵਾਬ ਨਹੀਂ ਦੇ ਰਹੇ।
ਬੁਨਿਆਦੀ ਪੈਂਡਿੰਗ।
ਬੁਨਿਆਦੀ।
ਤੁਹਾਡੀ ਗੱਲ ਹੋ ਗਈ ਸਰ। ਨਹੀਂ ਨਹੀਂ, ਤੁਹਾਡੇ ਹਿਸਾਬ ਨਾਲ ਹੁਣ ਗੱਲ ਦਾ ਜਵਾਬ ਵੀ ਦਿਓ ਬਸ।
ਨਾ ਅਸੀਂ ਕਹਿੰਦੇ ਵੀ ਜਿਹੜੀ ਗੱਲ ਹੁਣ ਇਹ ਗੱਲ ਹੁਣ ਜਾਂ ਦੇਖੋ ਜਾਂਦੀ ਹੈ ਬਹਿਸ ਚ ਅਸੀਂ
ਗੱਲ ਦਾ ਜਵਾਬ ਦਿਓ। ਗੱਲ ਦਾ ਜਵਾਬ ਦਿਓ।
ਨਹੀਂ, ਬਹਿਸ ਦੀ ਗੱਲ ਮੈਂ ਪੜ੍ਹਦਿਆਂ ਪੂਰਾ।
ਕਿੱਥੇ?
ਪਹਿਲਾਂ ਮੇਰੀ ਗੱਲ ਸੁਣ ਲਓ ਜੀ। ਮੈਂ
ਇਹ ਮੈਨੂੰ ਪੜਨ ਦੇ ਨਹੀਂ ਰਹੇ। ਇਹ ਕਹਿੰਦੇ ਪਹਿਲੇ ਮੇਰੀ ਗੱਲ ਸੁਣ ਲਓ, ਫਿਰ ਇਹਨਾਂ ਨੇ ਕਹਿਣਾ ਸਾਡੀ ਹੋ ਗਈ।
ਗੱਲ ਹੋ ਗਈ, ਤੁਸੀਂ ਗੱਲ 2 ਮਿੰਟ ਹੋਰ ਜਾ ਰਹੇ ਹੋ।
ਨਹੀਂ ਜੀ, 2 ਮਿੰਟ ਨਹੀਂ ਦੇਣੇ, ਪਹਿਲਾਂ ਸੁਣ ਲਓ ਜੀ। ਹੁਣ ਤੁਸੀਂ ਪਹਿਲਾਂ ਕਹਿ ਦਿੰਦੇ ਜੀ, ਇਹ ਸਾਨੂੰ ਸੁਣ ਲੈਣ ਦਿਓ। ਬੋਲੋ ਸਰ।
ਚਲੋ ਦੱਸੋ ਜੀ, ਤੁਸੀਂ ਦੱਸੋ ਪਲੀਜ਼।
ਮੈਂ ਪੜ੍ਹਦਿਆਂ ਇੱਕ ਵਾਰ। ਮੈਂ ਪੜ੍ਹ ਰਿਹਾ ਜੀ, ਦੁਬਾਰਾ ਪੜ੍ਹ ਰਿਹਾ। There is a clear environmental clearance condition that there will be no discharge of effluent oblique treated water in Buddha Nala. ਇਹ ਗੱਲ ਬਿਲਕੁਲ ਕਲੀਅਰ ਹੋ ਗਈ ਜੀ, ਕੋਈ ਇਹ 'ਚ ਡਾਊਟ ਤਾਂ ਨਹੀਂ? ਇਹਦਾ ਮਤਲਬ ਕੀ ਹੈ?
ਪੜੋ ਜੀ, ਪੂਰਾ ਪੂਰਾ ਪੜੋ ਜੀ।
ਨਹੀਂ, ਪੂਰਾ ਅਸੀਂ ਵਾਰੀ ਵਾਰੀ ਪੜ੍ਹ ਕੇ ਚੱਲਾਂਗੇ।
ਮੈਂ ਪੜ੍ਹਾਂ। ਮੈਂ ਪੜਾਂਗਾ ਸਰ, ਚਿੰਤਾ ਨਾ ਕਰੋ, ਚਿੰਤਾ। In the present appeal, counsel for the appellant has referred to the EC dated 8/12/14, wherein the specific condition number 4 requires proponent to maintain zero discharge. ਇਹ ਬਹਾਦਰ ਕੇ ਦੀ ਗੱਲ ਹੋ ਰਹੀ ਹੈ। ਉਹਨੂੰ ਜ਼ੀਰੋ ਲਿਕੁਇਡ ਡਿਸਚਾਰਜ ਮੇਨਟੇਨ ਕਰਨਾ, ਇਹ ਗੱਲ ਸਹੀ ਹੈ ਜੀ?
ਚਲੋ ਚਲੋ, ਲਿਖਿਆ ਠੀਕ ਹੈ ਜੀ।
ਮੈਂ ਪੜਾਂਗਾ ਜੀ।
ਜਿਹੜਾ ਕੁਝ ਲਿਖਿਆ ਠੀਕ ਹੈ ਜੀ।
ਜਵਾਬ ਦਿਓ।
ਮੈਂ ਉਹ ਤੋਂ ਬਾਅਦ ਹੀ ਦੱਸਦਾ ਤੁਹਾਨੂੰ।
ਬਾਅਦ ਚ।
ਜਵਾਬ ਦਿਓ, ਜਵਾਬ ਦਿਓ।
ਚਲੋ ਚਲੋ ਚਲੋ, ਅੱਗੇ ਚੱਲਦੇ। The EC condition is binding, ਇਹਦਾ ਮਤਲਬ ਠੀਕ ਹੈ ਜੀ? EC condition is binding.
ਹਾਂ, ਉਹ ਪੁੱਛ ਲਓ।
ਵੀਰ ਜੀ, ਪੂਰਾ ਚੰਗੀ ਤਰ੍ਹਾਂ ਪੜ੍ਹ ਲਓ ਤੁਸੀਂ, ਮੈਨੂੰ ਮੈਂ ਬਾਅਦ 'ਚ
ਨਹੀਂ, ਠੀਕ ਹੈ ਜੀ।
ਸਰ ਮਸਲਾ ਇੱਕ ਮਿੰਟ ਜਸਕੀਰਤ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਇੱਕ
ਅਸੀਂ ਸਰ ਤੁਹਾਡਾ ਸਾਰਾ ਲੈਕਚਰ ਤੇ ਸਾਡਾ ਸਾਰਾ ਲੈਕਚਰ ਨਹੀਂ ਕਰਨਾ ਹੈ। ਅਸੀਂ ਤੁਹਾਨੂੰ ਇੱਕ ਇੱਕ ਗੱਲ ਪਹਿਲਾਂ ਸਾਰਾ ਤੁਸੀਂ ਪੜ੍ਹ ਲਿਆ, ਐਸਪੀ ਸਾਹਿਬ ਨੇ ਕਿਹਾ ਸੀਗਾ ਪੜ੍ਹੋ।
ਬਸ ਇਹੀ ਗੱਲ।
ਤੁਸੀਂ ਇੱਕ ਇੱਕ
ਸੁਣ ਲਓ, ਗੱਲ ਸੁਣ ਲਓ ਪਹਿਲਾਂ, ਇੰਨਾ ਕਾਹਲੇ ਨਾ ਪਵੋ। ਅਸੀਂ ਪੜ੍ਹ ਲਿਆ, ਹੁਣ ਅਸੀਂ ਇੱਕ ਇੱਕ ਗੱਲ ਦੀ ਕਲੈਰਿਟੀ ਕਰ ਰਹੇ ਹਾਂ। ਤੇ ਜੇ ਸਾਰਾ ਅਸੀਂ ਪੜ੍ਹਤਾ, ਸਾਰਾ ਫੇਰ ਪੜ੍ਹ ਦਿਓਗੇ, ਗੱਲ ਕੀ ਰਹਿ ਗਈ? ਤੁਸੀਂ ਆਹ ਗੱਲਾਂ ਦਾ ਜਵਾਬ ਦੇਈ ਚੱਲੋ।
ਮੈਂ ਫਿਰ ਉਹੀ ਦੁਬਾਰਾ ਫੇਰ ਗੱਲ ਕਹੂੰਗਾ ਜੀ, ਅੱਜ ਦੀ ਡੇਟ 'ਚ ਮੈਂ ਉਹ ਤੋਂ ਬਾਹਰ ਗੱਲ ਨਹੀਂ ਕਰੂੰਗਾ। ਜਿਹੜੀ ਐਨਜੀਟੀ ਮੈਟਰ ਪਿਆ, ਪੈਂਡਿੰਗ ਪਿਆ, ਉਹ ਜੋ ਵੀ ਸਾਨੂੰ ਹੁਕਮ ਕਰਨਗੇ ਅਸੀਂ ਸਿਰ ਮੱਥੇ।
ਤੇ ਤੁਸੀਂ ਕਾਹਦੇ ਜਿਹੜਾ ਪਹਿਲਾਂ ਹੁਕਮ ਹੋਇਆ, ਉਹਦੇ ਬਾਰੇ ਕੀ ਗੱਲ ਕਰੂੰਗੇ?
ਉਹਨਾਂ ਨੇ ਕੀਤਾ ਹੈ।
ਜੇ ਅਸੀਂ ਤਾਂ ਜੋ ਕੰਮ ਜਿਹੜਾ ਪਹਿਲਾਂ ਹੁਕਮ ਹੋਇਆ ਸੀ ਲਾਗੂ ਕਰਵਾਤਾ ਸੀ।
ਨਹੀਂ, ਪਹਿਲਾਂ ਹੁਕਮ ਹੋਏ ਕਿੱਥੇ ਲਾਗੂ ਇਹ ਦੱਸੋ, ਆਹ ਗੱਲ ਆਹ ਰੁਕੋ ਨਾ ਇਸ ਗੱਲ ਤੇ।
ਉਹ ਤੋਂ ਐਨਜੀਟੀ ਚਲੇ ਗਿਆ। ਅਸੀਂ ਫਿਰ ਐਨਜੀਟੀ ਜਾਈਏ।
ਇਸ ਗੱਲ ਤੇ ਦੱਸ ਦਿਓ ਕੀ ਹੈਗਾ।
ਅਸੀਂ ਜਨਾਬ ਐਨਜੀਟੀ ਤੋਂ ਬਾਹਰ ਗੱਲ ਨਹੀਂ ਕਰ ਸਕਦੇ।
ਜਵਾਬ ਕਿਉਂ ਨਹੀਂ ਦਿੰਦੇ?
ਸਾਰਾ ਕੁਝ ਉੱਥੇ ਐਨਜੀਟੀ 'ਚ ਸਾਰਾ ਮੈਟਰ
ਇੱਕ ਮਿੰਟ ਖੜ੍ਹ ਜੀ ਯਾਰ। ਆਹ ਜਵਾਬ ਸੁਣ ਲਓ ਪਹਿਲਾਂ, ਆਹ ਸੁਣ ਲਓ ਸਵਾਲ ਸੁਣ।
ਆ ਸੁਣ ਲਓ ਜੀ ਇੱਕ ਮਿੰਟ।
ਸੁਣ ਲਓ ਕੁਲਦੀਪ ਜੀ।
ਇੰਨਾ ਰਹਿ ਗਿਆ।
ਬੋਲੋ ਬੋਲੋ ਜੀ, ਕੋਈ
ਦੱਸੋ ਜੀ, ਦੱਸੋ।
ਇੰਨਾ ਰਹਿ ਗਿਆ।
ਆਰਾਮ ਨਾਲ ਪੜੋ ਜੀ, ਪੜੋ, ਕੋਈ ਗੱਲ।
ਪੜੋ ਪੜੋ, ਇੱਕ minute.
Hence, by way of interim order, we direct that till the next date of hearing, ਇਹ ਹੁਣ ਧਿਆਨ ਨਾਲ ਸੁਣਿਓ ਜੀ ਅੱਗੇ ਗੱਲ, ਬਹੁਤ ਧਿਆਨ ਨਾਲ। No coercive steps in pursuance to the impugned order will be taken, comma, subject to compliance with environmental norms and clearance conditions. Subject to ਕਲੀਅਰੈਂਸ ਕੰਡੀਸ਼ਨਸ ਕੀ ਹੈ ਕਿ ਬੁੱਢੇ ਨਾਲੇ 'ਚ ਪਾ ਨਹੀਂ ਸਕਦੇ।
ਨਾ, ਕਲੀਅਰ ਹੋ ਗਿਆ।
ਤੁਸੀਂ ਕੋਅਰਸਿਵ ਐਕਸ਼ਨ ਤਾਂ ਨਹੀਂ ਲੈਣਾ ਜੇ ਉਹ ਕਲੀਅਰੈਂਸ ਕੰਡੀਸ਼ਨ ਫੋਲੋ ਕਰਦੇ ਆ ਤਾਂ।
ਬਸ ਇਸ ਗੱਲ ਦਾ ਜਵਾਬ ਲੈਣਾ ਆਪਾਂ ਪਹਿਲਾਂ ਬਸ। ਹੁਣ ਇਹਦਾ ਦੱਸੋ।
ਇਹ ਤੋਂ ਬਾਅਦ
ਇੱਕ ਮਿੰਟ, ਇੱਕ ਮਿੰਟ, ਲਾਸਟ ਲਾਈਨ ਵੀ ਪੜ੍ਹ ਲਈ। ਵੀ ਕਲੈਰੀਫਾਈ, ਜਿਹੜਾ ਡਾਊਟ ਕਲੀਅਰ ਕਰਦੇ ਪਏ, we clarify that non adherence maintaining zero discharge is non compliance with environmental norms. ਇਸ ਤੋਂ ਕਲੀਅਰ ਕੋਈ ਕੀ ਜੱਜ ਲਿਖ ਕੇ ਦੇ ਦੇਵੇ ਤੁਹਾਨੂੰ?
ਹੁਣ ਦੱਸੋ, ਇਹਦਾ ਜਵਾਬ, ਇਹਦਾ ਜਵਾਬ ਦਿਓ ਜੀ ਬਸ।
ਇਹ ਜਵਾਬ ਜਦੋਂ ਤੁਸੀਂ ਅਪੀਲ ਪਾਈ, ਦੁਬਾਰਾ ਫੇਰ ਸਾਡੇ ਤੋਂ ਮੰਗਿਆ ਗਿਆ ਸੀ। ਅਸੀਂ ਇਹ ਕੋਰਟ ਦੇ ਵਿੱਚ ਲਿਖ ਕੇ ਦਿੱਤਾ ਵੀ ਕਿਉਂ ਕੀਤਾ ਹੋਇਆ।
ਅਸੀਂ ਤੁਹਾਡੇ ਉੱਤੇ ਕੰਟੈਂਪਟ ਪਾਈ, ਅਪੀਲ ਨਹੀਂ ਪਾਈ।
ਕੰਟੈਂਪਟ ਪਾਈ ਹੋਈ। ਐਨਜੀਟੀ ਜੋ ਵੀ 13/1 ਨੂੰ ਸਾਨੂੰ ਕਹੇਗੀ, ਅਸੀਂ ਉਹ ਕਰਨ ਨੂੰ ਤਿਆਰ ਹਾਂ।
ਨਹੀਂ ਜੀ, ਉਹ ਕੋਡ ਆਫ ਕੰਡਕਟ ਦੇ ਵਿੱਚ ਹੈ।
ਨਹੀਂ ਨਹੀਂ ਜੀ, ਪੂਰੇ
ਕੋਡ ਆਫ ਕੰਡਕਟ ਪਈ ਵੀ ਤੁਹਾਡੇ ਤੇ, ਤੁਹਾਡੇ ਤੇ ਕੋਡ ਆਫ ਕੰਟੈਂਪਟ ਪਈ ਵੀ ਹੈ ਇਸ ਚੀਜ਼ ਨੂੰ ਲੈ ਕੇ?
ਸਾਡੇ
ਸਰ, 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 ਤੁਹਾਡੇ ਡਿਪਾਰਟਮੈਂਟ ਤੇ, ਤੁਹਾਡੇ ਤੇ ਕੋਡ ਆਫ ਕੰਟੈਂਪਟ ਪਈ ਵੀ ਹੈ ਜੀ?
Notice issue ਹੋਇਆ Notice issue ਹੋਇਆ।
ਬਾਅਦ ਚ ਪਾਇਆ।
ਪਈ ਹੋਈ ਹੈ ਜੀ।
ਇਹਦੇ ਵਿੱਚ ਸਾਰੇ ਕਲੱਬ ਕਰਕੇ
ਸਰ, ਮੈਂ ਜਿਹੜੀ ਗੱਲ ਹੈ ਜੀ, ਪਈ ਹੋਈ ਹੈ ਨਾ, ਉਹ ਕਿਉਂ ਪਈ ਹੈ ਜੀ?
ਇੱਕ ਮਿੰਟ, ਐਨਜੀਟੀ ਨੇ ਕਿਤੇ ਤੁਹਾਨੂੰ ਰੋਕਿਆ ਨਹੀਂਗਾ।
ਕੋਈ ਸਟੇ ਨਹੀਂ ਹੈ।
ਗੱਲ ਸੁਣ ਲਓ ਪਹਿਲਾਂ, ਗੱਲ ਸੁਣ ਲਓ। ਐਨਜੀਟੀ ਨੇ ਕਿਤੇ ਰੋਕਿਆ ਨਹੀਂਗਾ। ਇੱਕ ਮਿੰਟ, ਉਹਨਾਂ।